Amritsar Guru Nanak Dev hospital ਦੇ ਨਰਸਿੰਗ ਸਟਾਫ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਦਿੱਤਾ ਗਿਆ ਰੋਸ ਧਰਨਾ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਦੀਆਂ ਤਸਵੀਰਾਂ, ਜਿੱਥੇ ਕਿ ਨਰਸਿੰਗ ਸਟਾਫ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਦਿੱਤਾ ਗਿਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਨੂੰ ਸੁਣਿਆ ਜ਼ਰੂਰ ਗਿਆ, ਪਰ ਅਜੇ ਤੱਕ ਕੋਈ ਵੀ ਮੰਗ ਸਾਡੀ ਪੂਰੀ ਨਹੀਂ ਕੀਤੀ ਗਈ। ਇਸ ਨੂੰ ਲੈ ਕੇ ਇਹਨਾਂ ਸਟਾਫ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦਾ, ਅਤੇ ਉਹਨਾਂ ਨੇ ਕਿਹਾ ਕਿ ਸਾਡੀਆਂ ਜੋ ਮੰਗਾਂ ਹਨ, ਉਹਨੂੰ ਜਲਦੀ ਤੋਂ ਜਲਦੀ ਪੂਰੀਆਂ ਕੀਤਾ ਜਾਵੇ। ਨਾਲ ਹੀ ਉਹਨਾਂ ਨੇ ਮਰੀਜ਼ਾਂ ਤੋਂ ਇਸ ਗੱਲ ਦੀ ਮਾਫੀ ਮੰਗੀ ਹੈ ਜੋ ਤੰਗ ਪਰੇਸ਼ਾਨ ਹੋ ਰਹੇ ਉਸ। ਉਹਨਾਂ ਨੇ ਕਿਹਾ ਕਿ ਅਸੀਂ ਜੋ ਮਰੀਜ਼ ਆਏ ਹਨ, ਉਹਨਾਂ ਦੇ ਮਜਬੂਰੀਆਂ, ਇਹਦੇ ਤਕਲੀਫਾਂ ਨੂੰ ਸਮਝਦੇ ਹਾਂ, ਪਰ ਸਾਡੀਆਂ ਵੀ ਕੁਝ ਮਜਬੂਰੀਆਂ, ਜਿਸ ਨੂੰ ਲੈ ਕੇ ਅਸੀਂ ਇਹ ਰੋਸ ਪ੍ਰਦਰਸ਼ਨ ਅਤੇ ਧਰਨਾ ਜਾਰੀ ਕੀਤਾ ਹੈ। ਅਤੇ ਨਾਲ ਹੀ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਇਹ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣ ਦਾ ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਸਾਡੀਆਂ ਮੰਗਾਂ ਹਨ, ਉਹਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਅਤੇ ਨਾਲ ਹੀ ਉਹਨਾਂ ਮਰੀਜ਼ਾਂ ਤੋਂ ਮਾਫੀ ਦੀ ਵੀ ਮੰਗ- ਮੰਗੀ ਹੈ ਕਿ ਅਸੀਂ ਜੋ ਅਸੀਂ ਉਹਨਾਂ ਨੂੰ ਟਾਈਮ ਨਹੀਂ ਦੇ ਰਹੇ। ਹੋਰ ਕੀ ਕਿਹਾ ਇਹਨਾਂ ਨੇ ਇਸ ਬਾਰੇ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਅ, ਮੇਰਾ ਨਾਮ ਗੁਰਪ੍ਰੀਤ ਕੌਰ ਹੈ ਅਤੇ ਮੈਂ ਨਰਸ ਪੰਜਾਬ ਅ, ਅੰਮ੍ਰਿਤਸਰ ਨਰਸਿੰਗ ਯੂਨੀਅਨ ਦੀ ਪ੍ਰੈਸ ਸੈਕਟਰੀ ਹਾਂ।
ਅੱਜ ਦਾ ਧਰਨਾ ਲਾਇਆ, ਕੀ?
ਅਸੀਂ ਇਹ ਧਰਨਾ ਲਾਇਆ ਵਾ ਸਰਕਾਰ ਤੋਂ ਬਹੁਤ ਹੀ ਅੱਕ ਕੇ। ਅਸੀਂ ਆਪਣਾ ਇੱਕ ਗ੍ਰੇਡ ਪੇ ਜਿਹੜਾ ਸਾਨੂੰ ਸਰਕਾਰ ਨੇ ਦਿੱਤਾ ਸੀਗਾ ਦੋ ਹਜ਼ਾਰ ਗਿਆਰਾਂ ਦੇ ਵਿੱਚ, ਪੇ ਰਿਵਾਈਜ਼ ਕਰਕੇ ਛਿਆਲੀ ਸੌ ਗ੍ਰੇਡ ਪੇ ਲਾਇਆ ਗਿਆ ਸੀਗਾ, ਜਿਹਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਘਟਾ ਕੇ ਬੱਤੀ ਸੌ ਕਰ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਿਹੜੇ ਜੁਆਇਨਿੰਗਾਂ ਹੋਈਆਂ, ਉਹਨਾਂ ਨੂੰ ਸਰਕਾਰ ਅਠਾਈ ਸੌ ਦੇ ਰਹੀ ਆ, ਜਦ ਕਿ ਜਿਹੜਾ ਅਠਾਈ ਸੌ ਗ੍ਰੇਡ ਪੇ ਛਿਆਲੀ ਸੌ ਦੇ ਮੁਕਾਬਲੇ ਬਹੁਤ ਹੀ ਘੱਟ ਆ, ਜਿਹਦੇ ਕਰਕੇ ਤਾਂ ਸਾਡਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਵਾ। ਛੋਟੇ ਛੋਟੇ ਬੱਚੇ ਨੇ ਸਾਡੇ ਜਿਹੜੇ ਆਪਾਂ ਘਰੇ ਛੱਡ ਕੇ ਆਉਂਦੇ ਨੇ, ਤੇ ਦੇਖਿਆ ਜਾਵੇ ਤਾਂ ਉਹਨਾਂ ਦੀਆਂ ਫੀਸਾਂ ਵੀ ਇੰਨੀ ਮਹਿੰਗਾਈ ਹੋ ਗਈ ਆ, ਕੱਢਣੀਆਂ ਸਾਡੀਆਂ ਬਹੁਤ ਹੀ ਔਖੀਆਂ ਨੇ ਇੱਕ ਆ ਅਠਾਈ ਸੌ ਗ੍ਰੇਡ ਪੇ ਦੇ ਨਾਲ।
ਕਿੰਨੇ ਕੇ ਸਟਾਫ ਮੈਂਬਰ ਨੇ ਜਿਨ੍ਹਾਂ ਨੇ ਇਸ ਸਟੇਟ ਤੇ ਜਾਂਦੇ?
ਸਟਾਫ ਮੈਂਬਰ ਤੇ ਬਹੁਤ ਨੇ, ਕੁਝ ਈਵਨਿੰਗ ਤੇ ਨੇ, ਕੁਝ ਨਾਈਟ ਤੇ ਨੇ। ਉਹ ਨਾਈਟ ਕਰਕੇ ਗਏ ਨੇ, ਉਹ ਆ ਕੇ ਆਪਣੀ ਸਟ੍ਰਾਈਕ ਕੰਟੀਨਿਊ ਕਰਨਗੇ। ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਵਾ ਸਟਾਫ ਅੱਜ ਜਿਹੜਾ ਸਟ੍ਰਾਈਕ ਤੇ ਬੈਠਾ ਵਾ ਆਪਣੇ ਮੋਹਾਲੀ, ਅ, ਰਜਿੰਦਰਾ ਹਸਪੀਟਲ ਪਟਿਆਲਾ ਅਤੇ ਅੰਮ੍ਰਿਤਸਰ ਜੀਐਮਸੀ ਗਵਰਨਮੈਂਟ ਮੈਡੀਕਲ ਟੇਬਲ ਟਾਕ ਇੱਕ ਨਹੀਂ ਕੀਤੀ ਆਪਾਂ, ਟੇਬਲ ਟਾਕਸ ਬਹੁਤ ਲਈਆਂ ਨੇ ਸਰਕਾਰ ਨਾਲ।
ਕਦੀ ਕੋਈ ਤੁਹਾਨੂੰ
ਮੀਟਿੰਗ ਕਰਦੀ ਹੈ ਸਰਕਾਰ ਸਾਨੂੰ, ਪਰ ਮੀਟਿੰਗ ਕਰਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੱਤਾ ਜਾਂਦਾ ਵਾ। ਅਸੀਂ ਧਰਨਾ ਆਪਣੀ ਸਟ੍ਰਾਈਕ ਚੱਕ ਲੈਂਦੇ ਆ ਕਿ ਚਲੋ ਸ਼ਾਇਦ ਹੋ ਸਕਦਾ ਸਰਕਾਰ ਸਾਡੀ ਸੁਣ ਲਵੇ, ਪਰ ਹੁੰਦਾ ਕੁਛ ਨਹੀਂ ਆ। ਸਰਕਾਰ ਸਾਡੀ ਉਹ ਗੱਲ ਮੀਟਿੰਗ ਕਰਕੇ ਸਾਨੂੰ ਸਭ ਕੁਝ ਫੇਰ ਦੁਬਾਰਾ ਉਸੇ ਤੇ ਹੀ ਰੱਖ ਦਿੱਤਾ ਜਾਂਦਾ ਵਾ, ਜਿਹਦੇ ਕਰਕੇ ਸਾਡੀ ਸਰਕਾਰ, ਮੈਨੂੰ ਨਹੀਂ ਲੱਗਦਾ ਕਿ ਸਾਨੂੰ ਬਿਨਾਂ ਸਟ੍ਰਾਈਕ ਤੋਂ ਸਾਨੂੰ ਕੁਝ ਮਿਲਣਾ ਵਾ। ਇਸ ਕਰਕੇ ਅਸੀਂ ਹੁਣ ਲੋਕਾਂ ਨੂੰ ਤਾਂ ਹੋ ਰਹੀ ਆ, ਆਪਾਂ ਖੱਜਲ ਖਵਾਰੀ ਆਪਾਂ ਚਾਹੁੰਦੇ ਵੀ ਨਹੀਂ, ਕਿਉਂਕਿ ਜਿਹੜੇ ਮਰੀਜ਼ ਨੇ ਉਹ ਪਹਿਲਾਂ ਹੀ ਤੰਗ ਨੇ ਤੇ ਸਾਡਾ ਵੀ ਦਿਲ ਨਹੀਂ ਕਰਦਾ ਕਿ ਅਸੀਂ ਉਹਨਾਂ ਨੂੰ ਹੋਰ ਤੰਗ ਕਰੀਏ ਜਾਂ ਉਹਨਾਂ ਨੂੰ ਹੋਰ ਪਰੇਸ਼ਾਨ ਕਰੀਏ, ਕਿਉਂਕਿ ਉਹ ਪਹਿਲਾਂ ਹੀ ਇੰਨੀਆਂ ਇੰਨੀਆਂ ਮਤਲਬ ਖਤਰਨਾਕ ਬਿਮਾਰੀਆਂ ਨੇ ਜਿਨ੍ਹਾਂ ਦੇ ਨਾਲ ਉਹ ਜੂਝ ਰਹੇ ਨੇ, ਤੇ ਅਸੀਂ ਆਪਣੇ ਦਿਨ ਰਾਤ ਸੇਵਾ ਉਹਨਾਂ ਨੂੰ ਦੇਣ ਨੂੰ ਤਿਆਰ ਆ।
ਲੱਗਦਾ ਕਿ ਤੁਹਾਡੀ ਸਰਕਾਰ ਸੁਣੇਗੀ ਇਹ ਲੋਕਾਂ ਨੂੰ?
ਬਸ ਅਸੀਂ ਇੱਕੋ ਉਮੀਦ ਕਰਦੇ ਹਾਂ ਸਰਕਾਰ ਕੋਲ ਕਿ ਜਿਹੜਾ ਸਾਡਾ ਬਣਦਾ ਹੱਕ ਆ, ਘੱਟੋ ਘੱਟ ਸਾਨੂੰ ਉਹ ਦਿੱਤਾ ਜਾਵੇ। ਅਸੀਂ ਉਹਨਾਂ ਕੋਲ ਕੋਈ ਵਾਧੂ ਉਮੀਦ ਨਹੀਂ ਕਰਦੇ ਸਰਕਾਰ ਤੋਂ।
ਅੱਗੇ ਚੋਣਾਂ ਆ ਰਹੀਆਂ ਕੀ?
ਚੋਣਾਂ ਤੇ ਬਸ ਇਹੀ ਕਿ ਸਰਕਾਰ ਜਦੋਂ ਤਾਂ ਵੋਟਾਂ ਲੈਣੀਆਂ ਸੀਗੀਆਂ, ਉਦੋਂ ਕਹਿੰਦੇ ਸੀਗੇ ਤੁਹਾਡਾ ਅਸੀਂ ਓਲਡ ਪੈਨਸ਼ਨ ਸਕੀਮ ਵੀ ਬਹਾਲ ਕਰਾਂਗੇ, ਤੁਹਾਡੀ ਪੇ ਸਕੇਲ ਵੀ ਲਾਗੂ ਕਰਾਂਗੇ, ਪਰ ਮੈਨੂੰ ਹੁਣ ਸਰਕਾਰ ਦੇ ਜਾਣ ਦਾ ਟਾਈਮ ਆ ਗਿਆ ਵਾ ਤੇ ਹਾਲੇ ਤੱਕ ਕੁਝ ਨਹੀਂ ਸਰਕਾਰ ਨੇ ਕੀਤਾ। ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ ਆ ਕਿ ਸਰਕਾਰ ਹੁਣ ਕੋਈ ਉਮੀਦ ਰੱਖੇ ਕਿ ਹੁਣ EMPLOYE ਜਿਹੜਾ ਉਹਨਾਂ ਨੂੰ ਦੁਬਾਰਾ ਵੋਟਾਂ ਪਾਉਣਗੇ। ਮੈਨੂੰ ਇਹੀ ਲੱਗਦਾ ਸੀਗਾ ਕਿ ਜਿਹੜੇ ਆਮ ਲੋਕਾਂ ਨੂੰ ਆਪਾਂ ਬਣਾਇਆ ਵਾ, ਨੇ ਹੁਣ ਮੰਤਰੀ ਬਣਾਇਆ ਸੀਗਾ, ਸ਼ਾਇਦ ਉਹਨਾਂ ਨੂੰ ਗਰਾਊਂਡ ਲੈਵਲ ਤੇ ਪਤਾ ਨਹੀਂ ਕਿਵੇਂ ਕੰਮ ਹੁੰਦੇ ਨੇ, ਕਿਉਂਕਿ ਇੱਕ ਗਰਾਊਂਡ ਲੈਵਲ ਤੇ ਆ ਕੇ ਵੇਖੋ ਤਾਂ ਕੰਮ ਦਿਨ ਰਾਤ ਕਰਨਾ ਕਿੰਨਾ ਔਖਾ ਵਾ। ਪਰ ਉਹ ਜਦੋਂ ਦੇ ਮੰਤਰੀ ਬਣ ਗਏ ਨੇ, ਉਹਨਾਂ ਦੀਆਂ ਅੱਖਾਂ ਹੀ ਮੈਨੂੰ ਲੱਗਦਾ ਜਿਵੇਂ ਫਿਰ ਗਈਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਆਮ ਜਿਹੜੇ ਲੋਕ ਜਿਹੜੇ ਆਮ ਰਹਿ ਗਏ ਨੇ ਹੁਣ।
ਅੱਗੇ ਰਣਨੀਤੀ?
ਨੀਤੀ ਇਹੀ ਹੈ, ਜਦੋਂ ਤੱਕ ਸਾਨੂੰ ਸਰਕਾਰ ਕੋਈ ਅਫੀਸ਼ੀਅਲ ਸਾਡੇ ਲਈ ਲੈਟਰ ਨਹੀਂ ਕੱਢਦੀ ਛਿਆਲੀ ਸੌ ਗ੍ਰੇਡ ਪੇ ਦੀ, ਸਾਡੀ ਸਟ੍ਰਾਈਕ ਜਿਹੜੀ ਆ ਦਿਨ ਰਾਤ ਚੌਵੀ ਆਵਰ ਇੱਦਾਂ ਕੰਟੀਨਿਊ ਰਹੂਗੀ। ਅਤੇ ਜਿਹੜਾ ਸਾਡਾ ਇੱਕ ਸਾਥੀ ਸੁਸਾਈਡ ਕਰਨ ਲਈ, ਮਰਨ ਲਈ ਉੱਥੇ ਚੌਥੇ ਫਲੋਰ ਤੇ ਪਟਿਆਲਾ ਹਸਪੀਟਲ ਖੜਿਆ ਵਾ, ਤੇ ਅਸੀਂ ਨਹੀਂ ਚਾਹੁੰਦੇ ਕਿ ਉਹਦੇ ਨਾਲ ਕੋਈ ਅਨਹੋਣੀ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਜਿਹੜੀ ਆ, ਜਿਹੜੀ ਸਾਡਾ ਬਣਦਾ ਹੱਕ ਸਾਨੂੰ ਦੇਵੇ। ਅਸੀਂ ਉਹਨਾਂ ਤੋਂ ਹੋਰ ਕੋਈ ਐਕਸਟਰਾ ਉਮੀਦ ਨਹੀਂ ਕਰਦੇ।